ਹੈਲੋ ਗਾਇਸ, ਕੈਸੇ ਹੋ?
ਕਿਵੇਂ ਹੋ ਸਾਰੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ Vlog ਦੇ ਵਿੱਚ ਤੁਸੀਂ ਹੁਣ ਅੱਗੇ ਜੋ ਵੀ ਦੇਖੋਗੇ, ਪੂਰੇ ਹਫਤੇ ਦਾ ਸਾਡਾ ਹਾਲ ਚਾਲ ਹੈ ਤੇ ਉਹ ਸਾਰੀਆਂ ਗੱਲਾਂ ਬਾਤਾਂ ਜੋ ਵੀ ਹਫਤੇ 'ਚ ਬੀਤਿਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਅੱਜ ਦੀ ਰਾਤ ਹੈ ਤੇ ਅਸੀਂ Vlog ਅੱਜ ਕਰ ਰਹੇ ਹਾਂ।
ਤੇ ਸਭ ਤੋਂ ਪਹਿਲਾਂ ਨੰਨੂ ਦੇ ਸਕੂਲ ਦੇ ਵਿੱਚ ਨਾ ਫੰਕਸ਼ਨ ਸੀਗਾ, ਤੇ ਸਕੂਲ ਦੇ ਵਿੱਚ ਨਹੀਂ, ਐਕਚੁਅਲੀ ਉਹਨਾਂ ਨੇ ਨਾ ਬਾਹਰ ਕਿਤੇ ਫੰਕਸ਼ਨ ਕਰਵਾਇਆ ਸੀ, ਤੇ ਉਹਦੀਆਂ ਪਹਿਲਾਂ ਤੁਸੀਂ ਦੇਖੋ ਥੋੜੇ ਜਿਹੇ ਕਲਿੱਪ, ਫਿਰ ਆਪਾਂ ਮਿਲਦੇ ਹਾਂ।
ਯਾਰ, ਤੁਸੀਂ ਫੋਟੋਆਂ ਨਹੀਂ ਸੈਂਡ ਕੀਤੀਆਂ।
ਠੀਕ ਹੈ ਜੀ।
ਹੈਲੋ ਗਾਇਸ, ਕੈਸੇ ਹੋ?
ਤੇ ਅੱਜ ਫਿਰ ਨੰਨੂ ਕਿੱਥੇ ਜਾ ਰਿਹਾ ਹੈ?
ਸਕੂਲੇ ਸਾਡੀ ਰੇਸਾਂ ਨੇ।
ਅੱਜ ਨੰਨੂ ਦੇ ਸਕੂਲ ਹੈਗਾ ਫੰਕਸ਼ਨ,
ਗੇਮਸ।
ਗੇਮ, ਸਪੋਰਟਸ ਵਾਲਾ ਫੰਕਸ਼ਨ ਹੈ।
ਹੈ?
ਸਪੋਰਟਸ ਫੰਕਸ਼ਨ ਹੈ।
ਨਹੀਂ, ਫੰਕਸ਼ਨ ਵਾਲਾ ਫੰਕਸ਼ਨ।
ਹਾਂ, ਅੱਛਾ ਠੀਕ ਹੈ। ਅੱਜ ਰੇਸਾਂ ਲਾਣੀਆਂ ਨੰਨੂ ਨੇ ਹੈ।
ਹਾਂਜੀ।
ਨੰਨੂ ਤਿਆਰੀ ਹੈ ਤੇਰੀ ਪੂਰੀ?
ਹਾਂਜੀ।
ਪੱਕਾ?
ਹਾਂਜੀ।
ਚਲੋ ਫਿਰ ਠੀਕ ਹੈ, ਮੱਥਾ ਟੇਕ ਕੇ ਆਓ ਫਿਰ, ਜਾਓ ਜਲਦੀ ਜਾਓ, ਮੱਥਾ ਟੇਕ ਕੇ ਆਓ ਫਿਰ, ਭੱਜੋ।
ਮੱਥਾ ਟੇਕ ਕੇ ਜਾਵਾਂਗੀ।
ਹਾਂਜੀ, ਤੇ ਹੁਣ ਤੁਸੀਂ ਵੇਖੋਗੇ ਕੱਲ ਦਾ ਹਾਲ, ਯਾਨੀ ਕਿ ਮੰਗਲਵਾਰ ਦਾ ਹਾਲ, ਵੀ ਮੰਗਲਵਾਰ ਇਹਨਾਂ ਨੇ ਕੀ ਕੀ ਕੀਤਾ। ਇਹਨਾਂ ਨੇ ਛੋਟੇ ਛੋਟੇ ਕਲਿੱਪ ਬਣਾਏ ਆ ਮੰਨੀ ਹੁਣਾਂ ਨੇ, ਤੇ ਉਹ ਤੁਸੀਂ ਇੰਜੋਏ ਕਰੋ। ਠੀਕ ਹੈ ਜੀ, ਤੇ ਫਿਰ ਆਪਾਂ ਮਿਲਦੇ ਹਾਂ।
ਹੈਲੋ ਗਾਇਸ, ਕੈਸੇ ਹੋ?
ਲਓ ਜੀ, ਨੰਨੂ ਦੇ ਕੰਮ ਦੇਖੋ ਤੁਸੀਂ, ਮੂੰਹ ਵੇਖੋ ਵੀ ਜਿਵੇਂ ਬਿੱਲੀਆਂ ਨੇ ਚੱਟਿਆ ਹੁੰਦਾ। ਤੇ ਇਹ ਕੀ ਕਰਨਾ ਪਿਆ ਹੁਣ ਤੂੰ?
ਤੋ
ਹੈਂ, ਇੱਟ ਨਾਲ ਖੇਡਣਾ ਪਿਆ।
ਹਾਂਜੀ।
ਤੇ ਦੱਸ ਅੱਜ ਕੀ ਆਪਾਂ ਕੀ ਕੀਤਾ?
ਅੱਜ ਅਸੀਂ ਦੋ ਦੋ ਚੂਹੀ ਫੜੀ ਹੈ।
ਚੂਹੀ ਫੜੀ ਹੈ?
ਹਾਂਜੀ।
ਕਿੱਥੇ ਨੇ ਵਿਖਾ ਦੇ। ਇਹ ਆ ਰਹੀ ਹੈ ਜੀ, ਦੋ ਦੋ ਚੂਹੀਆਂ ਫੜੀਆਂ ਨੇ, ਉਹ ਚੜੀਆਂ ਜੀ ਉੱਪਰ। ਉਹ ਇੱਕ ਇਹ ਰਹੀ, ਇੱਕ ਉਹ ਰਹੀ।
ਨਾ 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 ਨਾ।
ਨਾ ਨਾ ਨੰਨੂ ਭੱਜਣਾ ਨਹੀਂ ਤੇ ਇਹਨਾਂ ਨੇ ਫਿਰ ਵੇਖ ਲੈ। ਉਹ ਨਾ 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 ਛੇੜ, ਨਾ ਛੇੜ।
ਇਹਨਾਂ ਨੇ ਤੰਗ ਕੀਤਾ ਸੀ ਕਈ ਦਿਨਾਂ ਦਾ,
ਸਾਡੇ ਕੱਪੜੇ ਕੱਟੇ ਪਏ ਸੀ,
ਇਸ ਕਰਕੇ ਕੜਿੱਕੀ ਲਾ ਕੇ ਇਹਨਾਂ ਨੂੰ ਫਿਰ ਅਸੀਂ ਫੜ ਲਿਆ ਜੇਲ੍ਹ 'ਚ।
ਬੰਦ ਕਰਤਾ ਜੇਲ੍ਹ 'ਚ। ਹਾਂਜੀ।
ਤੇ ਕਿੱਥੇ ਛੱਡ ਕੇ ਆਪਾਂ ਨੇ ਇਹਨਾਂ ਨੂੰ?
ਹੁਣ ਇਹਨਾਂ ਨੂੰ ਪੁਲਿਸ ਸਟੇਸ਼ਨ ਛੱਡ ਕੇ ਆਉਣਾ।
ਪੁਲਿਸ ਸਟੇਸ਼ਨ ਛੱਡ ਕੇ ਆਣਾ।
ਹਾਂਜੀ।
ਠੀਕ ਹੈ। ਹੋਰ
ਕਿਤੇ ਪੁਲਿਸ ਵਾਲਿਆਂ ਤੇ ਵੀ ਕੱਪੜੇ ਕੱਟ ਦਿੰਦੀ।
ਤੇ ਅੱਜ ਨੰਨੂ ਫਿਰ ਦੱਸ ਤੇਰੇ ਨਾਲ ਕੀ ਹੋਇਆ ਅੱਜ ਤੂੰ?
ਅੱਜ ਮੇਰੀ ਢੂਈ ਘਸੀਟੀ ਹੈ।
ਕਿਵੇਂ ਡਿੱਗਿਆ ਕਿਵੇਂ ਸੀ ਤੂੰ?
ਢੂਈ ਮੇਰੀ ਏਦਾਂ ਏਦਾਂ ਘਸੀਟੀ ਹੈ।
ਤੂੰ ਡਿੱਗਿਆ ਕਿਵੇਂ ਸੀਗੇ?
ਹੈਂ?
ਡਿੱਗਿਆ ਕਿਵੇਂ ਸੀ ਤੂੰ?
ਮੰਮਾ ਮੈਨੂੰ ਮਾਰਨ ਵਾਸਤੇ ਭੱਜੀ ਸੀ ਤੇ ਮੈਂ ਭੱਜ ਕੇ ਪੌੜੀਆਂ ਤੋਂ ਆਂਦਾ ਪਿਆ ਸੀ ਤੇ ਪੌੜੀਆਂ ਤੋਂ
ਹਾਂ, ਅੱਛਾ, ਹਾਂ, ਤੇ ਅੱਧਾ ਡਿੱਗ ਗਿਆ।
ਆਦਾ
ਤੇ ਸਕੂਲੇ ਕਿਉਂ ਨਹੀਂ ਗਿਆ ਫਿਰ ਨਾਲੇ?
ਅੱਜ
ਹਾਂ, ਇੱਧਰ। ਹਾਂ,
ਕਿਉਂਕਿ ਮੈਨੂੰ ਵਧੀਆ ਨਹੀਂ ਲੱਗਦਾ ਸਕੂਲ।
ਕਿਉਂ ਵਧੀਆ ਕੀ ਨਹੀਂ ਲੱਗਦਾ?
ਮੈਡਮ ਡਾਂਟਦੀ ਹੈ।
ਮੈਡਮ ਡਾਂਟਦੀ ਹੈ ਤੈਨੂੰ ਇੱਥੇ।
ਹਾਂਜੀ।
ਤੇ ਇੱਧਰ ਜੀ ਸਾਰੀ ਭੰਨ ਤੋੜ ਕਰਕੇ ਤੇ ਸਾਰਾ ਕੰਮ ਫਿਕਸ ਕੀਤਾ ਹੋਇਆ ਤੇ ਥੋੜਾ ਬਹੁਤਾ ਰਹਿ ਗਿਆ, ਹੁਣ ਇਹਨੂੰ ਪਲਸਤਰ ਵਗੈਰਾ ਕਰਨਾ ਹੈ। ਸੀਮੈਂਟ ਵੀ ਲਿਆ ਕੇ ਰੱਖਿਆ ਹੋਇਆ ਤੇ ਇਹ ਸ਼ਾਮ ਤੱਕ ਹੋ ਜਾਏ ਕੰਪਲੀਟ, ਸ਼ਾਮ ਤੱਕ ਜਾਂ ਸਵੇਰ ਤੱਕ ਹੋਏਗਾ।
ਹਾਂਜੀ, ਤੇ ਹੁਣ ਤੁਸੀਂ ਦੇਖੋਗੇ ਅੱਜ ਦਾ ਹਾਲ, ਯਾਨੀ ਕਿ ਦਿਨ ਬੁੱਧਵਾਰ। ਤੇ ਹੁਣ ਤੁਸੀਂ ਕਾਫੀ ਲੰਬਾ ਇਹਨੂੰ ਇੰਜੋਏ ਕਰਿਓ, ਕਾਫੀ ਸਾਰੇ ਕਲਿੱਪਸ ਨੇ, ਠੀਕ ਹੈ। ਤੇ ਇਹਨਾਂ ਨੇ ਕਾਫੀ ਸਾਰਾ ਸ਼ੂਟ ਕੀਤਾ, ਬਾਕੀ ਮੈਨੂੰ ਨਹੀਂ ਪਤਾ, ਮੈਂ ਵੀ ਨਹੀਂ ਦੇਖਿਆ ਹਲੇ। ਤੇ ਬਾਕੀ ਤੁਸੀਂ ਇੰਜੋਏ ਕਰੋ ਤੇ ਫੇਰ ਆਪਾਂ ਮਿਲਦੇ ਹਾਂ ਲਾਸਟ 'ਚ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਸਵੇਰ ਦਾ ਟਾਈਮ ਹੈ ਤਕਰੀਬਨ 11-12 ਵਜੇ ਦਾ। ਅਸੀਂ ਵਲੋਗ ਸ਼ੁਰੂ ਕਰਨ ਜਾ ਰਹੇ ਹਾਂ ਤੇ ਇੱਧਰ ਸਾਡੇ ਡੁਪਲੀਕੇਟ ਮਿਸਤਰੀ ਸਾਹਿਬ ਲੱਗੇ ਹੋਏ ਨੇ।
ਇਕੱਠਾ ਕਿੱਥੇ ਕਰਕੇ ਰੱਖਣਾ
ਮੰਨੀ
ਹੈ? ਇਹਦੇ ਉੱਤੇ ਇਕੱਠਾ ਕਰ ਦਈਏ,
ਯਾਰ, ਸਿੱਧਾ ਥੈਲਿਆਂ 'ਚ ਹੀ ਪਾ ਲੈਂਦੇ ਆ।
ਸਿੱਧਾ ਪੈਣਾ ਨਹੀਂ ਨਾ,
ਉਹ ਪਰਾਤ ਜਾ ਕੇ ਲਾ, ਉਹਦੇ ਵਿੱਚ ਪਹਿਲਾਂ ਇੱਥੇ ਪਾਈ ਚੱਲ, ਫੇਰ ਆਪਾਂ ਉਹਦੇ ਵਿੱਚ ਪਾਈ ਜਾਂਦੇ ਆ।
ਇੱਥੇ ਬਾਹਰ ਇਕੱਠਾ ਕਰ ਦਈਏ।
ਹੈਂ ਹੋਰ। ਤੇ ਅੱਜ ਮੰਨੀ ਸਫਾਈ ਕਰਨ ਲੱਗਿਆ ਇੱਥੋਂ, ਮਿਸਤਰੀ ਚਲਾ ਗਿਆ ਕੰਮ ਕਰਕੇ ਸਾਰਾ ਫਿਟਿੰਗ ਵਗੈਰਾ ਉਹਨੇ ਕਰਤੀ ਸਾਰੀ। ਤੇ ਬਾਥਰੂਮਾਂ ਦੇ ਵਿੱਚ ਖਲਾਰਾ ਬਹੁਤ ਪਿਆ ਹੋਇਆ ਹੈ।
ਪਹਿਲਾਂ ਯਾਰ ਬਾਹਰ ਤੇ ਹੁਣ ਇਹਦੇ ਕਿਤੇ ਚੀਜ਼ ਤੇ ਰੱਖਣਾ ਹੀ ਪੈਣਾ ਨਾ।
ਇਹ ਵੀ ਸਾਰੀ ਫਿਟਿੰਗ ਕਰਤੀ ਏ। ਤੇ ਇਹ ਮੰਨੀ ਹੁਣ ਇਹ ਚੱਕਣ ਲੱਗਿਆ ਇੱਥੇ ਸਾਰਾ ਕੂੜਾ ਕਰਕਟ। ਟਾਈਲਾਂ ਵਾਲੇ ਨੇ ਕਦੋਂ ਆਣਾ?
ਚੱਲ ਆਏਗਾ, ਚੱਲ ਆਏਗਾ, ਹੋਰ ਕੀ ਹੈ।
ਕੱਲ ਆਣਾ। ਤੇ ਅੱਜ ਮੰਨੀ ਨੇ ਕੀਤੀ ਸੀ ਛੁੱਟੀ ਹੈ, ਸਾਰਾ ਖਲਾਰਾ ਜਿਹਾ ਚੱਕਣ ਵਾਸਤੇ। ਆ ਦੇਖ, ਇੱਧਰ ਵੀ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਹੈ। ਤੇ ਮੰਨੀ, ਤੈਨੂੰ ਪਤਾ ਮੰਮੀ ਕੀ ਕਹਿੰਦੇ ਸੀ? ਮੰਮੀ ਕਹਿੰਦੀ ਸ਼ੁਕਰ ਹੈ ਮੰਨੀ ਵੀ ਕੰਮ ਕਰਨ ਲੱਗਿਆ। ਮੈਂ ਕਿਹਾ ਵਿਆਹ ਦੇ ਨੇੜੇ ਜਾ ਕੇ ਨਾ ਜ਼ਿੰਮੇਵਾਰੀ ਦਾ ਅਹਿਸਾਸ ਹੋ ਗਿਆ, ਸ਼ੁਕਰ ਹੈ ਪਹਿਲਾਂ ਹੀ ਹੋ ਗਿਆ।
ਆਪਣੇ ਕੰਮ ਹੋ ਰਹੇ ਨਾ ਤਾਂ ਕਰਕੇ।
ਓਏ ਹੋਏ ਹੋਏ ਹੋਏ, ਇੰਨਾ ਸ਼ੌਕ ਮੁੰਡੇ ਨੂੰ, ਤੁਸੀਂ ਮੁੰਡੇ ਦਾ ਸ਼ੌਕ ਚੈੱਕ ਕਰ ਸਕਦੇ ਹੋ। ਇਹ ਕੰਮ ਮੈंने ਵੈਸੇ ਕਦੇ ਕੀਤਾ ਨਹੀਂ ਹੈ।
ਇਹ ਮਜਬੂਰੀ ਨਾਲ ਕਰਨਾ ਪੈ ਰਿਹਾ ਹੁਣ।
ਆਪਾਂ ਤੇ ਬਸ ਹਾਂ ਹਾਂ ਹਾਂ, ਮਜਬੂਰੀ ਕਿ ਖੁਸ਼ੀ?
ਹੋਰ ਕੀ ਹੈ?
ਮਜਬੂਰੀ ਦੇ ਪਿੱਛੇ ਮੈਨੂੰ ਲੱਗਦਾ ਇਹਦੀ ਖੁਸ਼ੀ ਹੈ, ਹੋਣੀ ਵੀ ਚਾਹੀਦੀ ਹੈ, ਵਧੀਆ ਗੱਲ ਹੈ। ਤੇ ਹੁਣ ਅਸੀਂ ਦੋਵਾਂ ਜਣੇ ਨੇ, ਦੇਵਰ ਭਾਬੀ ਨੇ ਸਾਰਾ ਖਲਾਰਾ ਚੱਕਣਾ ਤੇ ਮੰਮੀ ਨੀਚੇ ਸਬਜ਼ੀ ਕੱਟਦੇ ਪਏ ਨੇ, ਫਿਰ ਜਾ ਕੇ ਸਬਜ਼ੀ ਰੋਟੀ ਬਣਾਉਣੀ ਹੈ ਤੇ ਤਾਂ ਇਹਨੇ ਜਾਣਾ ਵਾਪਸ ਕੰਮ ਤੇ ਦੁਪਹਿਰ ਦੇ ਟਾਈਮ। ਡੈਡੀ ਦੀ ਵੀ ਰੋਟੀ ਲੈ ਕੇ ਜਾਣੀ ਹੈ। ਫਿਲਹਾਲ ਅਸੀਂ ਤੁਹਾਨੂੰ ਇਹ ਖਲਾਰਾ ਚੱਕ ਕੇ ਫਿਰ ਬਾਅਦ ਚ ਵਿਖਾਉਂਦੇ ਆ। ਤੇ ਟੈਲਾਂ ਲੱਗਣੀਆਂ, ਟੈਲਾਂ ਕੱਲ੍ਹ ਲੱਗਣੀਆਂ। ਯਾਰ ਤੁਸੀਂ ਸ਼ੈਂਕ ਇੱਧਰਲੇ ਪਾਸੇ ਕਿਉਂ ਰਖਵਾ ਲਿਆ ਹੈ?
ਹੋਰ ਕਿੱਧਰ ਰਖਵਾਉਣਾ ਸੀ?
ਇਹ ਬਾਹਰ ਇੱਧਰਲੇ ਪਾਸੇ
ਡੈਡੀ ਹੋਣਾ ਰਖਾਇਆ।
ਪਤਾ ਨਹੀਂ ਕੀ ਕਰਦੇ ਨੇ ਯਾਰ, ਇੱਧਰ ਥੋੜੀ ਸ਼ੈਂਕ ਹੁੰਦਾ। ਕੱਪੜੇ ਕੁਪੜੇ ਧੋਣੇ ਨੀਚੇ ਔਖਾ ਨਾ ਹੋਇਆ ਕਰੇਗਾ।
ਹੈ?
ਮੈਂ ਕਿਹਾ ਕੱਪੜੇ ਕੁਪੜੇ ਧੋਣੇ ਇੱਥੇ ਨੀਚੇ ਔਖਾ ਨਾ ਹੋਇਆ ਕਰੇਗਾ
ਕੱਪੜੇ ਅੰਦਰ ਧੋ ਲਿਓ ਬਾਥਰੂਮ ਚ।
ਯਾਰ। ਚੱਲ ਕੋਈ ਗੱਲ ਨਹੀਂ, ਵੇਖੀ ਜਾਏਗੀ, ਬਾਅਦ ਚ ਪਤਾ ਲੱਗੇਗਾ ਵੀ ਕੀ ਹੈ ਕੀ ਨਹੀਂ।
ਚਲੋ ਉਹ ਥੈਲਾ ਚੱਕੋ ਫਿਰ।
ਪੈਰਾਂ ਦੇ ਲੱਗਣ ਵੇਖੀ ਧਿਆਨ ਨਾਲ। ਅਸਲਾ ਸਹੀ ਨਹੀਂ ਆਪਣਾ ਲੈ ਸੀ ਨੇੜੇ ਕਰ ਲੈਣੇ, ਚੱਲ ਚੱਕਿਆ ਜਾਵੇ। ਹਾਂ, ਮੈਂ ਹੁਣ ਆ ਗਿਆ ਹੂੰ, ਫੋਟੋ ਲਾ ਲੈਣੇ ਮੇਰੇ ਸਾਰੇ ਪਾਦੇ ਤੇ ਭਾਜੀ ਚੱਕੀ ਲੜ ਗਏ ਤੇ ਯਾਰ ਨਾ ਪਾਣਾ ਮੈਂ ਚੱਲ ਥੱਲੇ ਦੋ ਤੇ ਥੱਲੇ ਮੇਰੇ। ਮੰਮੀ ਥੱਲੇ ਚਾਹੀਦੇ ਨੇ, ਹੋਰ ਕਿੱਥੇ ਪਏ ਨੇ? ਜਾ ਮੰਮੀ ਲੈ ਕੇ ਆ। ਮੰਮੀ ਕਹਿੰਦੇ ਨੀਚੇ ਆ ਗਏ ਥੱਲੇ, ਵੱਡੇ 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 ਥੱਲੇ ਆ ਗਏ, ਨੀਚੇ ਲੈ ਕੇ ਆ ਨੀਚੇ। ਮੰਮੀ ਦੱਸਦੇ ਨੇ, ਮੈਂ ਵਾਰ ਵਾਰ ਨਹੀਂ ਜਾਵਾਂਗੀ। ਉਹਨਾਂ ਦੇ ਮੂੰਹ ਵੀ ਵੱਡੇ ਨੇ ਕਾਫੀ, ਉਹ ਵਾਲੇ ਥੱਲੇ ਆ ਗਏ। ਮੰਮੀ ਨੂੰ ਪੁੱਛ, ਮੰਮੀ ਦੱਸਦੇ ਨੇ। ਕੱਢ ਦੇ ਕੱਢ ਦੇ ਸ਼ੇਰਾ, ਛੇਤੀ ਛੇਤੀ ਕਰ, ਟਾਈਮ ਬਹੁਤ ਲਾਨਾ ਮੈਂ ਤੂੰ।
ਆਪਾਂ ਕਿਹੜਾ ਦਿਹਾੜੀਦਾਰ ਆ? ਜਿਹੜਾ ਤੇਜ਼ੀ ਨਾਲ ਕਰਨਾ ਹੈ।
ਫਿਰ ਵੀ ਛੇਤੀ ਕਰ ਬਾਈ,
ਕੋਈ ਨਹੀਂ, ਅਜੇ ਬਹੁਤ ਟਾਈਮ ਹੈ।
ਕੁੜੀ ਤਿਆਰ ਹੁੰਦੀ ਵੀ ਹੈ ਪਾਰਲਰ ਤੇ।
ਅਜੇ ਤਾਂ ਬਹੁਤ ਟਾਈਮ ਹੈ।
ਝਾੜੂ ਝੂੜੂ ਵੀ ਲਾਣਾ ਪੈਣਾ ਇੱਧਰ।
ਝਾੜੂ ਤੇ ਆਪੇ ਲਾਉਣਗੇ ਫਿਰ ਮਿਸਤਰੀ, ਸਾਫ਼ ਕਰਨਗੇ ਉਹ।
ਆਹੋ ਰੁਕ ਜਾ, ਚੱਕਦਾ ਸਾਈਡ ਤੋਂ ਰੁਕ ਨਾ ਜਾਵੇ।
ਕਹਿੰਦਾ ਕਿਹੜਾ ਗੰਦ ਪਾਇਆ ਇਹਨਾਂ ਨੇ। ਹੈਂ?
ਕੋਈ ਨਹੀਂ ਵੇਖਦਾ ਪਿਆ ਅਜੇ।
ਨਹੀਂ ਨਹੀਂ, ਜਿਹਨੇ ਵੀ ਵੀਡੀਓ ਵੇਖ।
ਉਹ ਕਹਿਣਾ ਸ਼ੁਕਰ ਹੈ ਟੱਟੀ ਕਰਦੇ ਨੂੰ ਬਣਾਉਂਦੇ ਹੋਵੇ।
ਕਈ ਤਾਂ ਕਹਿੰਦੇ ਨੇ
ਹੁੰਦੇ ਨੇ ਵਾਕਈ ਕਹਿੰਦੇ ਨੇ।
ਯਾਰ ਪਾਣੀ ਦਾ ਵੀ ਹੀਲਾ ਕਰਨਾ ਚਾਹੀਦਾ ਇੱਧਰੋਂ ਵੈਸੇ ਉਹ ਖਾਲ ਜੀ ਬਣਾ ਲਵੇ ਹਨਾ, ਖਾਲ ਜੀ ਬਣਾ ਲਵੇ ਮਾੜੀ ਜਿਹੀ ਜਾਂ ਫਿਰ। ਔਖਾ ਹੈ ਪਾਣੀ ਦਾ ਵੀ ਇੱਥੋਂ ਫਿਰ ਗੱਲ ਤੇ ਫਿਰ ਉੱਥੇ ਆ ਗਈ, ਛੱਤ 'ਚ ਪੈ ਰਿਹਾ ਵੀ ਪਾਣੀ ਹਨਾ। ਹਾਂ, ਇਹ ਵੀ ਤੋੜਨੀ ਸੀ। ਹਾਂ, ਝਾੜੂ ਹੈਗੀ ਉੱਪਰ, ਨਹੀਂ ਝਾੜੂ ਨਾਲ ਕਰ ਦਿੰਦੀ। ਕੋਈ ਨੀ, ਮਾੜਾ ਮੋਟਾ ਦੇ ਲਈ।
ਬੂਟਿਆਂ ਦਾ ਤਾਂ ਪਾਣੀ ਨੀ ਦਿੱਤਾ, ਕਈ ਦਿਨ ਹੋ ਗਏ ਨੇ।
ਐ ਹੁਣ ਪਾਣੀ ਦੇ ਦੇ ਫਿਰ ਨਾ।
ਦੇਖਦਾ ਹੁਣ ਤੇ ਮੈਂ
ਕਰਤਾ ਯਾਰ, ਸਰਦੀ ਹੈ ਨਾ, ਫਿਰ ਸਰਦੀ ਕਰਕੇ ਉਹ ਸੁੱਕਦਾ ਨਹੀਂ ਹੈਗਾ ਛੇਤੀ ਪਾਣੀ।
ਜਮਾ ਹੀ ਸੁੱਕ ਜਾਂਦੇ ਨੇ ਉਹ ਬੂਟੇ 2-3 ਦਿਨ।
ਮੰਨੀ, ਲੈਮਨ ਗ੍ਰਾਸ ਯੂਜ਼ ਕਰਾਂਗੇ ਆਪਾਂ ਹਨਾ?
ਉਹ ਹੁੰਦੀ ਨਹੀਂ ਨਾ ਪਈ ਅਜੇ।
ਕਿਉਂ?
ਉਹ ਵੇਖੋ, ਉਹ ਲੱਗੀ ਤੇ ਹੈ।
ਸੁੱਕ ਗਈ ਏ, ਉਹਨੂੰ ਪਾਣੀ ਨਹੀਂ ਸੀ ਦਿੱਤਾ ਹੈਗਾ।
ਨਹੀਂ ਤਾਂ ਬੰਦ ਕਰ ਦੋ ਬਸ ਹੁਣ।
ਹਾਂਜੀ, ਤੇ ਹੁਣ ਅਸੀਂ ਇਹ ਸਾਰਾ ਸਾਫ਼ ਕਰਤਾ,
ਰੰਬਾ ਤੁਸੀਂ ਵਿੱਚ ਹੀ ਰੱਖ।
ਰੱਖ ਦੇ ਸਾਈਡ ਤੇ। ਤੇ ਇਹ ਮਤਲਬ ਸਾਰਾ ਕੁਛ ਇੱਥੋਂ ਖਲਾਰਾ ਜਿਹਾ ਚੱਕ ਲਿਆ, ਬਸ ਉਧਰ ਵਾਲਾ ਰਹਿ ਗਿਆ। ਉਧਰ ਟੈਲਾਂ ਲੱਗਣੀਆਂ ਨੇ, ਤਾਂ ਕਰਕੇ ਉਹਦੇ ਵਿੱਚੋਂ ਕੱਢ ਨਹੀਂ ਰਹੇ ਕੁਛ ਵੀ। ਹਾਂਜੀ, ਤੇ ਹੁਣ ਇੱਧਰ ਮੰਮੀ ਘਿਓ ਬਣਾਉਂਦੇ ਪਏ ਨੇ ਇਹਦਾ।
ਹੋਰ ਘਿਓ ਬਣਾਉਣ ਲੱਗੀ ਆ ਮੈਂ ਕਿਹਾ ਕੋਈ ਚੀਜ਼ ਚੂਜ਼ ਪਨੀਰੀ ਪਨੂਰੀ ਬਣਾਉਣੇ ਮਾੜੀ ਮੋਟੀ, ਨਹੀਂ ਵੀ ਜਿਵੇਂ ਸੁੰਡ ਸੁੰਡ ਬਣਾ। ਤੇ ਨੰਨਾ ਇੱਧਰ ਸੁੱਤਾ ਹੈ, ਇਹ ਕਹਿੰਦਾ ਮੈਨੂੰ ਚੀਜ਼ਾਂ ਚਾਹੀਦੀਆਂ ਨੇ। ਨੰਨਾ ਕਹਿੰਦਾ ਮੈਨੂੰ ਚੀਜ਼ਾਂ ਚਾਹੀਦੀਆਂ ਨੇ, ਮੈਨੂੰ ਲੈ ਕੇ ਦਿਓ।
ਨੰਨੋ।
ਚੱਲ ਪਾਪਾ ਨੂੰ ਫੋਨ ਲਾ ਲਓ ਫਿਰ, ਲਾ ਲੈ ਪਾਪਾ ਨੂੰ ਫੋਨ। ਦਾਦੂ ਨੂੰ ਕਹਿੰਦੀ ਮੂੰਗਫਲੀ ਲੈ ਕੇ ਆਵੇ ਤੇ ਚਾਚੂ ਪਤਾ ਨਹੀਂ ਕੀ ਲੈ ਕੇ ਆਵੇ, ਕੁਛ ਦੱਸਦੀ ਫਿਰ ਦੱਸ ਦੇ ਚਾਚੂ ਕੀ ਲੈ ਕੇ ਆਵੇ ਤੇ ਪਾਪਾ ਕੀ ਲੈ ਕੇ ਆਵੇ ਤੇ ਦਾਦੂ ਕੀ ਲੈ ਕੇ ਆਵੇ। ਚੱਲ ਖੜਾਓ। ਵੇਖੀ ਹੁਣ ਰਿੰਗਣੀ ਰੁੰਗਣੀ ਪਾਈ। ਜੇ ਸੌ ਜਾਂਦੀ ਹੈ ਨਾ ਤਾਂ ਫਿਰ ਤੰਗ ਕਰਦੀ ਹੈ।
ਬਸ ਹੁਣ।
ਚੱਲ ਉੱਠ ਮੇਰੀ ਜਾਨ, ਉੱਠ। ਚੱਲ ਨਹੀਂ ਤੇ ਨਾ ਸੀ ਨਾ ਮੰਗਾ ਫਿਰ ਮੈਨੂੰ।
ਤੇ ਹੁਣ ਸ਼ਾਮ ਦਾ ਟਾਈਮ ਸੀ 6-7 ਵਜੇ ਦਾ। ਉਸ ਤੋਂ ਬਾਅਦ ਅਸੀਂ ਵਲੋਗ ਬਣਾਇਆ ਨਹੀਂ, ਭੁੱਲ ਗਏ ਸੀ। ਮੰਨੀ ਚਲੇ ਗਿਆ ਸੀ ਰੋਟੀ ਲੈ ਕੇ ਡੈਡੀ ਦੀ, ਤੇ ਆਪ ਹੀ ਖਾ ਕੇ ਚਲੇ ਗਿਆ। ਉਸ ਤੋਂ ਬਾਅਦ ਵਿੱਚ ਮੈਂ ਬਸ ਆਰਾਮ ਕਰਨ ਲੱਗ ਗਈ ਤੇ ਮੰਮੀ ਆ ਗਏ ਸੀ ਬਾਅਦ ਵਿੱਚ ਭੋਗ ਤੋਂ।
ਉਹ ਮੈਂ ਪਹਿਲਾਂ ਸਵੇਰੇ ਉੱਥੇ ਗਈ, ਭੋਗ ਸੀ ਆ, ਉਹ ਭਾਜੀ ਜਿਹੜਾ ਕਾਨਪੁਰੀ ਆ, ਉਹਦਾ ਭੋਗ ਸੀ, ਉੱਥੇ ਜਾ ਕੇ ਆਈ ਆ।
ਹਾਂ,
ਤੇ ਉੱਥੇ ਲੰਗਰ ਲੂੰਗਰ ਛਕ ਲਿਆ। ਬਹੁਤ ਜ਼ਿਆਦਾ ਦੁਨੀਆ ਆਈ ਸੀ ਉੱਥੇ।
ਅੱਛਾ।
ਲੰਗਰ ਚੱਲਦਾ ਪਿਆ ਸੀ।
ਇਹ ਬੋਲਦੀ ਪਈ ਸੀ ਤੁਹਾਡੇ ਤੋਂ ਪਿੱਛੇ, ਰੋਂਦੀ ਸੀ, ਕਹਿੰਦੀ ਮੇਰੀ ਦਾਦੀ ਕਿੱਥੇ ਗਈ? ਮੈਂ ਕਿਹਾ ਵੀ ਭੋਗ ਤੇ ਗਏ ਨੇ।
ਅੱਛਾ।
ਮੁਸਕਾਨ, ਮੈਂ ਕਿਹਾ ਗੁਰਦੁਆਰੇ ਨੇ। ਮੁਸਕਾਨ ਨੂੰ ਕਹਿੰਦੀ ਚੱਲ ਮੈਨੂੰ ਛੱਡ ਕੇ ਆ ਦਾਦੀ ਕੋਲ।
ਤੇ ਮੁਸਕਾਨ ਛੱਡ ਆਉਂਦੀ ਉੱਥੇ ਕੀ ਬੱਚੇ ਆ, ਗੁਰਕੀਰਤ ਵੀ ਗਿਆ ਸੀ ਭੋਗ ਤੇ ਨਾਲ ਹੀ।
ਕਹਿੰਦੀ ਛੱਡ ਕੇ ਆਓ, ਫਿਰ ਚੀਜ਼ ਦਾ ਰੌਲਾ ਪਾਇਆ ਸੀ। ਮੰਨੀ ਨੂੰ ਕਹਿੰਦੀ ਮੈਨੂੰ ਚੀਜ਼ ਲੈ ਕੇ ਦੇ ਪਹਿਲਾਂ।
ਅੱਛਾ।
ਉਹਦੇ ਕੋਲ ਟੁੱਟੇ ਪੈਸੇ ਨਹੀਂ ਸੀ ਹੈਗੇ।
ਹਾਂ।
ਫਿਰ ਉਦੋਂ ਦਾ ਇਹਨੇ ਸਿਆਪਾ ਪਾਇਆ, ਹੁਣ ਫੇਰ ਲੱਗ ਗਈ ਰੋਣ।
ਅੱਛਾ, ਹੁਣ ਪਾਪਾ ਨੂੰ ਕਹਿ ਦੇ ਇਹਦੇ ਕੋਲ ਕੀ ਮੰਗਾਣਾ, ਪਾਪਾ ਕੋਲ ਮੰਗਾ ਲਵੇ ਫਿਰ।
ਪਾਪਾ ਨੇ ਅਜੇ 7-8 ਵਜੇ ਨਾਲ ਫ੍ਰੀ ਹੋਣਾ, ਫਿਰ ਫੋਨ ਕਰਨੇ ਆ ਪਾਪਾ ਨੂੰ।
ਫੇਰ ਫੋਨ ਕਰਨੇ ਆ ਪਾਪਾ ਨੂੰ। ਤੇ ਦਾਦੂ ਨੂੰ ਕਰਤਾ, ਦਾਦੂ ਨੂੰ ਕਰਤਾ, ਕਹਿੰਦੇ ਲੈ ਆਵਾਂਗਾ ਮੈਂ ਮੂੰਗਫਲੀਆਂ।
ਹੁਣ ਉਹ ਕੰਮ ਕਰਦੇ ਪਏ ਨਾ। ਠੀਕ ਹੈ। ਤੇ ਹੁਣ ਮੈਂ ਇਸ ਟਾਈਮ ਪਾਠ ਕਰਨ ਲੱਗੀ ਸੀ ਤੇ ਸਬਜ਼ੀ ਅਸੀਂ ਦੁਪਹਿਰੇ ਬਣਾ ਲਈ ਸੀ ਤੇ ਹੁਣ ਸਿਰਫ ਰੋਟੀ ਬਣਾਣੀ ਹੈ, ਤਾਂ ਕਰਕੇ ਅੱਜ ਮੈਂ ਥੋੜਾ ਜਿਹਾ ਫ੍ਰੀ ਫ੍ਰੀ ਫੀਲ ਕਰਨੀ ਵੀ।
ਨਨੇ, ਸਕੂਲ ਦਾ ਕੰਮ ਕਰ ਲੋ, ਚੱਲ ਸਕੂਲ ਦਾ ਕੰਮ ਕਰ ਲੋ। ਨਨੇ, ਸਕੂਲ ਦਾ ਕੰਮ ਕਰੋ।
ਤੇ ਐ ਤੁਹਾਨੂੰ ਝੂਠ ਬੋਲ ਕੇ ਆਈ, ਕਹਿੰਦੀ ਮੈਂ ਸਾਰਾ ਕੰਮ ਕਰ ਆਈ ਹਾਂ, ਨੇ ਇੱਕ ਡੱਕਾ ਨਹੀਂ ਤੋੜਿਆ।
ਮੈਨੂੰ ਕਹਿੰਦੀ ਮੈਂ ਤੇ ਸਾਰਾ ਹੀ ਕੰਮ ਮੰਮਾ ਸਕੂਲ ਦਾ ਕਰ ਲਿਆ।
ਕੁਛ ਵੀ ਨਹੀਂ ਕੀਤਾ ਇਹਨੇ।
ਅੱਜ ਕਹਿੰਦੀ ਮੈਨੂੰ ਸਟਾਰ ਮਿਲੇ ਨੇ ਮੈਮ ਕੋਲੋਂ। ਹੈਂ?
ਤੇ ਇੱਧਰ ਮੰਮੀ ਆ ਵੇਖਦੇ ਪਏ ਸੀ ਪਾਠ, ਨਹੀਂ ਵਲੋਗ ਵੇਖਦੇ ਪਏ ਸੀ।
ਨਹੀਂ, ਗੁਰਦੁਆਰਾ ਭੱਠਾ ਸਾਹਿਬ ਦਾ ਅੱਜ ਉਹ ਸੀ ਨਾ ਸਮਾਗਮ।
ਅੱਛਾ।
ਭੱਠਾ ਸਾਹਿਬ ਅੱਜ ਸ਼ਹੀਦੀ ਸਮਾਗਮ ਚੱਲਦੇ ਪਏ ਨੇ ਨਾ।
ਤੇ ਉੱਥੇ ਗਏ ਹੋਏ ਨੇ।
ਸੰਗਤ ਜਾਣੀ ਉਹ ਵੇ ਭੱਠਾ ਸਾਹਿਬ ਬਾਬਾ ਜੀ ਦਾ ਗੁਰਦੁਆਰਾ।
ਚਲੋ ਤੁਸੀਂ ਕਰ ਲਓ, ਫਿਰ ਮੈਂ ਪਾਠ ਕਰ ਲਾਂ।
ਸੰਨੀ ਨਾ, ਨੰਨਾ ਅੱਜ ਫੇਰ ਪੌੜੀਆਂ ਤੋਂ ਡਿੱਗਾ।
ਹੈਲੋ। ਹੈਂ?
ਉਹ ਸੱਟ ਵੀ ਲੱਗੀ ਅੱਜ ਤੇ ਲੱਕ ਤੇ।
ਅੱਜ ਕਿੱਧਰ ਡਿੱਗੀ ਐ?
ਅੱਜ ਥੱਲੇ ਗੜਾਚ ਪਈ।
ਦਸ।
ਭੱਜਦੀ ਬੜੀ ਹੈ ਨਾ, ਨੱਠਦੀ ਏ।
ਓ ਯਾਰ ਤੁਸੀਂ ਖਿਆਲ ਰੱਖਿਆ ਕਰੋ ਮਾੜਾ ਜਿਹਾ।
ਨਾ ਭੱਜਣ ਦਿਆ।
ਨਾ ਭੱਜਣ ਦਿਆ ਕਰੋ। ਹੁਣ ਮੈਂ ਕਿਹੜੀ ਰਾਖੀ ਬੈਠੀ ਆਂ?
ਕਿੱਦਾਂ ਗਿਰਿਆ ਨੰਨੂ? ਤੂੰ ਭੱਜਦਾ ਕਿਉਂ ਹੁੰਦਾ ਬੇਟਾ? ਪੌੜੀਆਂ ਥੋੜੀ ਭੱਜੀਦਾ ਹੁੰਦਾ ਹੈ।
ਦੱਸ, ਇਹ ਰੱਜ ਕੇ ਆਈ ਹੁਣ ਖਾਂਦੀ ਨਹੀਂ ਕੁਛ ਵੀ।
ਤਾਂ ਹੀ ਮੈਂ ਕਹਾਂ ਆਰਾਮ ਨਾਲ ਕਿੱਦਾਂ ਬੈਠੀ ਐ। ਹੈਂ, ਜ਼ਿਆਦਾ ਤਾਂ ਨਹੀਂ ਲੱਗੀ ਸੱਟ?
ਨਹੀਂ, ਆਓ ਸ਼ਾਮੀ ਜੇ ਤੈਨੂੰ ਫੋਨ ਕੀਤਾ।
ਜ਼ਿਆਦਾ ਤਾਂ ਨਹੀਂ ਸੱਟ ਲੱਗੀ?
ਪਤਾ ਨਹੀਂ, ਹੁਣ ਇਹਨੂੰ ਪਤਾ ਹੋਣਾ ਹੈ।
ਥੋੜੀ ਜਿਹੀ ਲੱਗੀ ਹੈ।
ਦੱਸੀ ਜ਼ਿਆਦਾ। ਤੁਰ ਤੇ ਪਾਨੀ ਹੈ ਨਾ।
ਹੂੰ।
ਇਹਦੇ ਵਾਸਤੇ ਆ ਲੈ ਕੇ ਆਏ ਪੇਪਰ ਰੋਲ।
ਮੈਂ ਤੈਨੂੰ ਦੱਸਾਂ ਵੀ ਅੱਜ ਨਾ ਮਮਤਾ ਦੇ ਡੈਡੀ ਦਾ ਅੱਜ ਜਨਮ ਦਿਨ ਸੀ।
ਅੱਛਾ।
ਹਨਾ, ਉਹ ਮਮਤਾ ਦੇ ਗਈ ਇਹਨੂੰ ਪੇਸਟੀ, ਐ ਹੀ ਪੇਪਰ ਰੋਲ।
ਅੱਛਾ।
ਉਹ ਇਹਦੀ ਮਾਂ ਨੇ ਅੱਧਾ ਖਾ ਲਿਆ ਚੱਕ ਕੇ ਫਟੋਫਟ।
ਨਹੀਂ ਮਨੀ ਮਾੜਾ।
ਤੈਨੂੰ ਪਤਾ ਹੈ ਉਹਦਾ ਵੀ, ਹੈਨਾ।
ਅੱਛਾ।
ਇਹ ਪਿੱਟ ਸਿਆਪਾ ਪਾ ਲਿਆ, ਹਾਂ ਹਾਂ, ਮੈਨੂੰ ਸਾਰਾ ਕਿਉਂ ਨਹੀਂ ਦਿੱਤਾ, ਮੈਂ ਤੇ ਹੋਰ ਲੈਣਾ, ਮੈਂ ਤੇ ਹੋਰ ਲੈਣਾ।
ਹਾਂ। ਅੱਛਾ ਅੱਛਾ ਅੱਛਾ, ਤਾਂ ਹੀ ਫਿਰ।
ਉਹ ਅੱਧਾ ਇਹਨੂੰ ਦਿੱਤਾ ਸੀ ਪੇਪਰ ਰੋਲ।
ਹਾਂ।
ਫੇਰ ਹੁਣ ਫੇਰ ਮੈਂ ਤੈਨੂੰ ਫੋਨ, ਮੈਂ ਤੇ ਆਖਿਆ ਉਹਨੂੰ ਆ ਨਹੀਂ, ਮੈਂ ਚੰਗਾ ਨੀ ਲੱਗਦਾ ਫੋਨ ਹੋਰ ਮੰਗਾਉਂਦਾ। ਤਾਂ ਮੈਂ ਕਿਹਾ ਸੀ ਤੈਨੂੰ, ਮੈਂ ਕਿਹਾ ਘਰੇ ਪ੍ਰਿਆਂਸੀ ਦੇ ਗਈ। ਤੇ ਉਹ ਪ੍ਰਿਆਂਸੀ ਦੀ ਮਾਂ ਨੂੰ ਮੈਂ ਸਗੋਂ ਫੋਨ ਕੀਤਾ, ਮੈਂ ਕਿਹਾ ਜੇ ਕੋਈ ਹੋਰ ਹੈ ਤੇ ਹੋਰ ਦੇ ਜਾ ਪਰੀ ਨੂੰ।
ਹਾਂ।
ਇਹ ਤੇ ਰੋਂਦੀ, ਕਹਿੰਦੀ ਆਂਟੀ ਮੈਂ ਤੇ ਚੰਡੀਗੜ੍ਹ ਗਈ ਆ।
ਤੇ ਕਹਿੰਦੀ ਮੈਨੂੰ ਤੇ ਪਤਾ ਨਹੀਂ। ਫੇਰ ਤੈਨੂੰ ਫੋਨ ਕੀਤਾ, ਮੈਂ ਕਿਹਾ ਇਹਦੇ ਵਾਸਤੇ ਲੈ ਕੇ ਆ।
ਹੋਰ।
ਨੰਨੂ ਨਾ ਤੂੰ ਖਾਧਾ, ਦਾਲ ਚਾਵਲ ਖਾ ਲਏ ਨੇ, ਤੂੰ ਨਾ ਖਾ ਪੁੱਤ ਸਵੇਰੇ।
ਆ ਵੀ ਲੈ ਕੇ ਆਇਆ ਇਹਦੇ ਵਾਸਤੇ। ਉਹ ਕਿੱਥੇ ਗਿਆ ਲਿਫਾਫਾ ਸਿਰ?
ਸਵੇਰੇ ਖਾ ਲਈ।
ਸੁਬਹ ਖਾ ਲਈ ਬੇਟਾ।
ਸਵੇਰੇ ਖਾ ਲਈ, ਕਿਹੜਾ ਖਰਾਬ ਹੋਣੀ।
ਸਵੇਰੇ ਸਵੇਰੇ ਕੋਈ ਨਹੀਂ ਮਤਲਬ ਸਾਡਾ।
ਹਾਂਜੀ, ਤੇ ਹੁਣ ਮੈਂ ਵੀ ਕੰਮ ਤੋਂ ਆਇਆ ਸੀ ਤੇ ਨੰਨੂ ਵਾਸਤੇ ਪੇਪਰ ਰੋਲ ਤੇ ਉਹ ਇੱਕ ਉਹ ਬ੍ਰੈਡ ਜਿਹਾ ਪਤਾ ਨਹੀਂ ਕੀ ਹੈ, ਮੈਨੂੰ ਵਧੀਆ ਲੱਗਿਆ ਤੇ ਮੈਂ ਲੈ ਲਿਆ।
ਤੇ ਨਹੀਂ, ਅੱਜ ਆਏ ਸੀ ਫੇਰ ਵੋਟਾਂ ਵਾਲੇ, ਹੁਣ ਫੇਰ ਆਏ ਸੀ।
ਵੋਟਾਂ ਵਾਲੇ?
ਹਾਂ, ਅੱਜ ਆਪ ਵਾਲੇ ਆਏ ਨੇ। ਉਹ ਕਹਿੰਦੇ ਨੇ ਵੀ ਤੁਸੀਂ ਏਦਾਂ ਵੀ ਸਾਨੂੰ ਪਾਓ।
ਵੋਟਾਂ ਪਾਓ।
ਅਸੀਂ ਕਿਹਾ ਵੀ ਜਿੱਥੇ ਤੁਸੀਂ ਆਖਦੇ ਅਸੀਂ ਉੱਥੇ ਹੀ ਪਾਵਾਂਗੇ, ਹੈ ਵੀ ਅਸੀਂ ਸਹਿਮਤ ਹਾਂ, ਹੈ ਨਾ? ਚੰਗੇ ਬੰਦੇ ਨਾਲ ਹਰ ਕੋਈ ਸਹਿਮਤ ਹੁੰਦਾ ਹੈ, ਹੈ ਨਾ?
ਬੰਦੇ ਹੁਣ ਸਾਰੇ ਹੀ ਚੰਗੇ ਨੇ, ਕੀ ਕਰੀਏ? ਬੰਦੇ ਤਾਂ ਸਾਡੇ ਹੁਣ ਸਾਰੇ ਹੀ ਚੰਗੇ ਨੇ।
ਸਾਰੇ ਵਧੀਆ।
ਪਰ ਅਸੀਂ ਤਾਂ ਹੁਣ ਜੇ ਚਾਹੀਏ ਤਾਂ ਦਿਲ ਕਰੇ ਤਾਂ ਵੀ ਬੰਦੇ ਇੰਨੇ ਚੰਗੇ ਨੇ ਬਈ ਸਾਰਿਆਂ ਨੂੰ ਇੱਕ ਇੱਕ ਵੋਟ ਪਾ ਦਈਏ, ਪਰ ਏਦਾਂ ਪੋਸੀਬਲ ਨਹੀਂ ਨਾ ਹੈਗਾ।
ਸਾਰਿਆਂ ਨੂੰ
ਤੇ ਬਾਕੀ ਚਲੋ ਕੋਈ ਗੱਲ ਨਹੀਂ, ਜਿਹੜੀ ਜਿੱਤ ਹਾਰ ਲਿਖੀ ਹੈ ਕਰਮਾਂ 'ਚ ਉਹੀ ਹੋਣੀ ਹੈ। ਤੇ ਬਾਕੀ ਮੈਂ ਹੁਣ ਜਲੇਬੀਆਂ ਲੈ ਕੇ ਆਇਆ ਸੀ, ਗਰਮ ਗਰਮ ਲੈ ਕੇ ਆਇਆ, ਸਪੈਸ਼ਲ ਦੁਕਾਨ ਤੋਂ ਲੈ ਕੇ ਆਇਆ।
ਅੱਛਾ।
ਬੜੀ ਫੇਮਸ ਦੁਕਾਨ ਹੈ, ਬੜੀ ਵਧੀਆ ਦੁਕਾਨ ਹੈ।
ਦੇਸੀ ਘਿਓ।
ਹੋਰ।
ਤੇ ਖਾ ਲੈਂਦੇ ਗਰਮ ਗਰਮ, ਫਿਰ ਰੋਟੀ ਬਾਅਦ ਚ।
ਰੋਟੀ ਤੋਂ ਬਾਅਦ ਚ ਖਾਇਓ ਨਾ।
ਤੂੰ ਖਾ ਲੈ।
ਹਾਂਜੀ, ਤੇ ਹੁਣ ਇਸ ਵਲੌਗ ਨੂੰ ਆਪਾਂ ਐਂਡ ਕਰਨਾ ਤੇ ਮੈਂ ਕਾਫੀ ਸਾਰਾ ਐਡਿਟ ਕਰ ਚੁੱਕਾ, ਹੁਣ ਲਾਸਟ ਦੇ ਵਿੱਚ ਬਸ ਆਹ ਕਲਿੱਪ ਪਾਣਾ ਆਪਾਂ। ਤੇ ਵਲੌਗ ਬਹੁਤ ਵਧੀਆ ਬਣਾਇਆ ਮਨਪ੍ਰੀਤ ਹੋਣਾ ਨੇ, thank you very much, ਸ਼ਾਬਾਸ਼।
Thank you, thank you.
ਤੇ ਵਧੀਆ ਸੀਗਾ ਵਲੌਗ, ਮੈਨੂੰ ਤਾਂ ਵਧੀਆ ਲੱਗਿਆ। ਤੇ ਬਾਕੀ
ਬੜੇ ਇੰਟਰਸਟ ਦੇ ਨਾਲ ਆਪਾਂ ਐਡੀਟਿੰਗ ਕੀਤਾ ਹੈ ਨਾ, ਨਾਲ ਮੈਂ ਵੀ ਵੇਖਦੀ ਪਈ ਸੀ।
ਹਾਂ, ਬੜੇ ਅੱਜ ਨਹੀਂ ਤਾਂ ਅੱਗੇ ਬੜਾ ਮੈਂ ਔਖਾ ਹੋ ਕੇ ਐਡਿਟ ਕਰਦਾ, ਮੈਨੂੰ ਬਹੁਤ ਟਾਈਮ ਲੱਗ ਜਾਂਦਾ, ਪਰ ਅੱਜ ਬੜੇ ਇੰਟਰਸਟ ਨਾਲ ਕੀਤਾ ਤਾਂ ਬੜੀ ਜਲਦੀ ਵੀ ਹੋ ਗਿਆ ਹੈ ਨਾ ਐਡਿਟ। ਤੇ ਚਲੋ ਬਾਕੀ ਇੱਦਾਂ ਦੇ ਹੋਰ ਮਜ਼ੇਦਾਰ ਹੁਣ ਵਲੌਗ ਆਣੇ ਨੇ ਤੇ ਤੁਹਾਨੂੰ ਪਤਾ ਵੀ ਹੁਣ ਟੈਲਾਂ ਟੂਲਾਂ ਲੱਗਣੀਆਂ ਉੱਪਰ, ਹੁਣ ਬਸ ਕੰਮ ਕੁੰਮ ਚੱਲੀ ਜਾਣਾ ਵਿਆਹ ਤੱਕ, 1.5-2 ਮਹੀਨੇ ਇੱਦਾਂ ਹੀ ਚੱਲਣਾ ਪ੍ਰੋਗਰਾਮ। ਤੇ ਤੁਸੀਂ ਬਸ ਜੁੜੇ ਰਹੋ ਸਾਡੇ ਵਲੌਗਾਂ ਦੇ ਨਾਲ ਤੇ ਸਪੋਰਟ ਕਰਦੇ ਰਹੋ ਤੇ ਲਾਈਕ ਲੂਈਕ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਪਲੀਜ਼, ਠੀਕ ਹੈ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਬਸ ਆਪਣਾ ਖਿਆਲ ਰੱਖੋ ਤੇ ਹੁਣ ਸ਼ਹੀਦੀ ਦਿਨ ਸ਼ੁਰੂ ਹੋ ਗਏ ਨੇ, ਹੈ ਨਾ, ਤੇ ਬਾਕੀ ਤੁਸੀਂ ਉਹ ਵੀ ਚੀਜ਼ ਦਾ ਧਿਆਨ ਰੱਖਿਓ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।